ਬੜੀ ਸੰਗਤ ਦੇ ਮੈਸੇਜ ਤੇ ਫੋਨ ਆਏ ਕਿ ਭਾਈ ਸਾਹਿਬ ਜੀ, ਸਾਡੇ ਤੇ ਕਿਸੇ ਨੇ ਕੋਈ ਕਾਲਾ ਜਾਦੂ ਕਰ ਦਿੱਤਾ ਹੈ, ਕੋਈ ਜੰਤਰ ਮੰਤਰ ਤੰਤਰ ਕਰ ਦਿੱਤਾ। ਅਸੀਂ ਬੜੇ ਉਪਾਵ ਕੀਤੇ, ਬੜੇ ਸਿਆਣਿਆਂ ਕੋਲ ਗਏ, ਬੜੇ ਗੱਦੀਆਂ ਵਾਲਿਆਂ ਕੋਲ ਗਏ, ਚੌਂਕੀਆਂ ਵਾਲਿਆਂ ਕੋਲ ਗਏ, ਪਰ ਸਾਡਾ ਕਿਸੇ ਕੋਲ ਹੱਲ ਨਹੀਂ ਹੋਇਆ। ਅੱਜ ਇਹ ਵੀਡੀਓ ਜਿਹੜੀ ਅੱਜ ਦੀ ਹੈ ਨਾ, ਇਹ ਤੁਹਾਨੂੰ ਇਹ ਦੱਸਣਾ ਕਿ ਗੁਰਬਾਣੀ ਦੇ ਵਿੱਚ ਕਿੰਨੀ ਤਾਕਤ ਹੈ, ਕਿਹੜੀ ਗੁਰਬਾਣੀ ਪੜ੍ਹਨ ਦੇ ਨਾਲ ਸਾਡੇ ਤੋਂ ਕਾਲਾ ਜਾਦੂ ਤੋਂ ਅਸੀਂ ਮੁਕਤੀ ਪਾ ਸਕਦੇ ਹਾਂ, ਜੰਤਰ ਮੰਤਰ ਤੰਤਰ ਤੋਂ ਮੁਕਤੀ ਪਾ ਸਕਦੇ ਹਾਂ। ਆਓ ਸਾਰੀ ਸੰਗਤ ਰਲ ਕੇ ਪੰਜ ਚਾਰ ਮਿੰਟ ਦੀ ਵੀਡੀਓ ਇਹ ਸਾਰੀ ਸੰਗਤ ਨੇ ਸਰਵਣ ਕਰਨੀ ਤੇ ਅੱਗੇ ਆਪਣੇ ਸੱਜਣ ਮਿੱਤਰ ਭੈਣ ਭਰਾਵਾਂ ਤੱਕ ਵੀ ਜ਼ਰੂਰ ਪਹੁੰਚਾਉਣੀ। ਆਓ ਆਰੰਭ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਾਨੂੰ ਉਦੋਂ ਖੁਸ਼ੀ ਵੀ ਬੜੀ ਹੁੰਦੀ ਹੈ ਜਦੋਂ ਸੰਗਤ ਮੈਸੇਜ ਕਰਕੇ ਗੱਲ ਕਹਿੰਦੀ ਹੈ ਨਾ ਕਿ ਭਾਈ ਸਾਹਿਬ ਜੀ, ਅਸੀਂ ਤੁਹਾਡੇ ਦੱਸੇ ਮੁਤਾਬਕ ਬਾਣੀ ਆਰੰਭ ਕਰ ਲਈ, ਪਾਠ ਆਰੰਭ ਕਰ ਲਏ ਤੁਹਾਡੀ ਦੱਸੀ ਵਿਧੀ ਅਨੁਸਾਰ, ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਚੌਪਈ ਸਾਹਿਬ ਦੀ ਜਿਹੜੀ ਪਿੱਛੇ ਵੀਡੀਓ ਪਾਈ ਸੀ, ਬਹੁਤ ਸੰਗਤ ਦੇਸ਼ਾਂ ਵਿਦੇਸ਼ਾਂ ਵਿੱਚ ਉਸ ਵੀਡੀਓ ਦਾ ਲਾਭ ਲੈ ਰਹੀ ਹੈ। ਸੰਗਤ ਉਸ ਜਾਪ ਤੇ ਬੈਠ ਚੁੱਕੀ ਤੇ ਕਈਆਂ ਨੂੰ ਆਰਾਮ ਵੀ ਆ ਗਿਆ, ਮੈਨੂੰ ਫੋਨ ਵੀ ਆਏ ਆ। ਗੁਰੂ ਸਾਹਿਬ ਕਿਰਪਾ ਕਰਨ। ਅੱਜ ਤੁਹਾਨੂੰ ਦੱਸਣਾ ਹੈ ਕਿ ਕਾਲਾ ਜਾਦੂ ਕੀ ਚੀਜ਼ ਹੈ, ਕਿੰਨੀ ਕੁ ਵੱਡੀ ਤਾਕਤ ਹੈ ਕਾਲਾ ਜਾਦੂ ਤੇ ਜੰਤਰ ਮੰਤਰ ਤੰਤਰ, ਜਿਨ੍ਹਾਂ ਤੋਂ ਅਸੀਂ ਸਾਰੇ ਡਰਦੇ ਹਾਂ। ਅੱਜ ਸਾਰਾ ਸੰਸਾਰ ਕਿਸੇ ਨੂੰ ਕਹਿ ਦਈਏ ਨਾ, ਪਹਿਲੀ ਗੱਲ ਹੈ ਕਿਸੇ ਸਿਆਣੇ ਕੋਲ ਜਾਈਏ, ਉਹ ਕਹਿੰਦਾ ਜੀ ਤੁਹਾਡੇ ਤੇ ਕਿਸੇ ਨੇ ਕਾਲਾ ਜਾਦੂ ਕਰਤਾ, ਤੇ ਸਾਡੇ ਕੋਲ ਮੰਜੇ ਤੋਂ ਹੀ ਨਹੀਂ ਉੱਠਿਆ ਜਾਂਦਾ ਕਿ ਸਾਡੇ ਤੇ ਕਾਲਾ ਜਾਦੂ, ਪਤਾ ਹੈ ਨਹੀਂ ਕਾਲਾ ਜਾਦੂ ਹੈ ਕੀ ਹੈ। ਚਲੋ ਇਹ ਵਿਚਾਰ ਆਪਾਂ ਬਾਅਦ ਚੋਂ ਆਰੰਭ ਕਰਾਂਗੇ ਅਗਲੀ ਵੀਡੀਓ 'ਚ ਕਿ ਕੀ ਚੀਜ਼ ਹੁੰਦੇ ਨੇ, ਇਹਦੇ ਲੱਛਣ ਕੀ ਹੁੰਦੇ ਨੇ, ਬਾਅਦ ਚੋਂ ਕਰਾਂਗੇ ਵਿਚਾਰਾਂ। ਅੱਜ ਤੁਹਾਨੂੰ ਦੱਸਨੇ ਆ ਕਿ ਦੇਖੋ, ਜਿੱਡਾ ਮਰਜ਼ੀ ਕੋਈ ਕਾਲਾ ਜਾਦੂ ਹੋਵੇ, ਜੰਤਰ ਮੰਤਰ ਤੰਤਰ ਦੇ ਨਾਲ ਸਰੀਰ ਜਕੜੇ ਹੋਣ ਭਲਾ, ਤੇ ਸਾਧ ਸੰਗਤ ਜਦੋਂ ਆਪਾਂ ਰੱਬੀ ਬਾਣੀ ਪੜਾਂਗੇ ਨਾ, ਰੱਬੀ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਜਦੋਂ ਆਪਾਂ ਗੁਰਬਾਣੀ ਦੇ ਕਹੇ ਅਨੁਸਾਰ ਚੱਲਾਂਗੇ ਨਾ, ਤੇ ਉਦੋਂ ਗੁਰੂ ਪ੍ਰਗਟ ਹੋ ਕੇ ਸਾਨੂੰ ਵਿਖਾਉਂਦਾ ਹੈ, ਗੁਰੂ ਨੇੜੇ ਹੋ ਕੇ ਵਿਖਾਉਂਦਾ ਹੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਇਹਦਾ ਮਤਲਬ ਕੀ ਹੈ ਵੀ ਜਿਹੜੇ ਆਪਣੇ ਪ੍ਰਭੂ ਪਰਮਾਤਮਾ ਦੇ ਸੇਵਕ ਨੇ, ਪਰਮਾਤਮਾ ਉਹਨਾਂ ਨੂੰ ਨੇੜੇ ਹੋ ਕੇ ਵਿਖਾਉਂਦਾ ਗੁਰੂ। ਤੇ ਗੁਰੂ ਨੇੜੇ ਕਿਵੇਂ ਹੋ ਕੇ ਵਿਖਾਉਂਦਾ? ਆਪਣੇ ਸੇਵਕ ਕੀ ਆਪੇ ਰਾਖੈ।
ਆਪੇ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਜੋ ਜੋ ਕਹੈ ਠਾਕੁਰ ਪੈ ਸੇਵਕ ਤਤ ਕਾਲ ਹੋਏ ਆਵੈ। ਵੇਖੋ ਗੁਰੂ ਮਹਾਰਾਜ ਕਿੰਨੇ ਸਾਡੇ ਅੰਗ ਸੰਗ ਸਹਾਈ ਰਹਿੰਦੇ ਆ। ਤੇ ਜੰਤਰ ਮੰਤਰ ਤੰਤਰ ਕਾਲਾ ਜਾਦੂ ਕਿੱਡੀ ਕੁ ਵੱਡੀ ਚੀਜ਼ ਹੈ, ਅਸੀਂ ਘਬਰਾ ਜਾਂਦੇ ਆਂ ਇਹਦੇ ਤੋਂ। ਸਾਧ ਸੰਗਤ ਘਬਰਾਇਆ ਨਾ ਕਰੋ। ਮੈਂ ਸੱਚ ਕਹਿਣਾ ਕਿ ਤੁਸੀਂ, ਮੈਨੂੰ ਭਰੋਸਾ ਹੈ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਤੇ ਬਾਪੂ ਦੀਪ ਸਿੰਘ ਜੀ ਤੇ। ਜੇ ਤੁਸੀਂ ਮੇਰੇ ਕਹੇ ਮੁਤਾਬਕ ਜੋ ਮੈਂ ਤੁਹਾਨੂੰ ਵਿਧੀ ਦੱਸਾਂਗਾ ਅੱਜ, ਜਾਪ ਸਾਹਿਬ ਦੀ ਪਾਠ ਦੀ ਵਿਧੀ ਤੁਹਾਨੂੰ ਦੱਸਣੀ ਅੱਜ ਕਿ ਜਾਪ ਸਾਹਿਬ ਦੀ ਦਸਵੇਂ ਪਾਤਸ਼ਾਹ ਦੀ ਬਾਣੀ ਦੇ ਵਿੱਚ ਕਿੰਨੀ ਪਾਵਰ ਤੇ ਤਾਕਤ ਹੈ। ਕਾਲੇ ਜਾਦੂ ਜਿੱਡੇ ਮਰਜ਼ੀ ਇੱਕ ਤੋਂ ਲੈ ਕੇ ਦਸ ਹਜ਼ਾਰ ਤੱਕ ਆ ਜਾਣ ਤਾਂ ਉਹਦੀ ਪਾਵਰ ਬਰੋਬਰੀ ਨਹੀਂ ਕਰ ਸਕਦੇ। ਇੰਨੀ ਪਾਵਰ ਹੈ ਇਹਦੇ ਦਸਮ ਬਾਣੀ ਦੇ ਵਿੱਚ। ਅੱਜ ਬੜੇ ਮੇਰੇ ਵਰਗੇ ਤੁਰੇ ਫਿਰਦੇ ਨੇ, ਇਹ ਦਸਮ ਬਾਣੀ ਜੀ ਇਹ ਗੁਰੂਆਂ ਦੀ ਬਾਣੀ ਨਹੀਂ ਹੈ, ਇਹ ਉਹ ਨਹੀਂ ਹੈ, ਆਹ ਨਹੀਂ ਹੈ, ਬੜਾ ਕੁਝ ਕਹਿੰਦੇ ਲੋਕ। ਸਾਧ ਸੰਗਤ ਇਹੋ ਜਿਹੇ ਲੋਕਾਂ ਮਗਰ ਨਾ ਲੱਗਿਆ ਕਰੋ। ਦਸੀ ਵਿਧੀ ਅਨੁਸਾਰ ਗੁਰਬਾਣੀ ਪੜੋ। ਜਿਹੜੀ ਅੱਜ ਤੁਹਾਨੂੰ ਵਿਧੀ ਦੱਸਣ ਲੱਗੇ ਆ ਨਾ, ਜਿੰਨਾ ਮਰਜ਼ੀ ਕਿਸੇ ਤੇ ਕਾਲਾ ਜਾਦੂ ਹੋਇਆ ਹੋਵੇ, ਜੰਤਰ ਮੰਤਰ ਤੰਤਰ ਹੋਇਆ ਹੋਵੇ, ਹਾਰ ਚੁੱਕੇ ਹੋਣ ਸਿਆਣੇ ਬਾਬਿਆਂ ਕੋਲ ਜਾ ਜਾ ਕੇ, ਚੌਂਕੀਆਂ ਵਾਲਿਆਂ ਕੋਲ ਜਾ ਜਾ ਕੇ, ਤੇ ਜਿਹੜੀ ਵਿਧੀ ਤੁਹਾਨੂੰ ਦੱਸਣ ਲੱਗੇ ਆ ਅੱਜ, ਇਹ ਵਿਧੀ ਦੇ ਨਾਲ ਤੁਸੀਂ ਜੇ ਉਹ ਜਾਪ ਕਰ ਲਏ ਤੇ ਮੈਨੂੰ ਭਰੋਸਾ ਹੈ ਬਾਪੂ ਦੀਪ ਸਿੰਘ ਤੇ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਤੇ, ਤੁਹਾਡੇ ਤੇ ਕਦੀ ਕੋਈ ਮੁਸੀਬਤ ਨਹੀਂ ਆਊਗੀ, ਉਹ ਸਾਰਾ ਦੁੱਖ ਦੂਰ ਹੋ ਜਾਏਗਾ। ਜਿੱਡੇ ਮਰਜ਼ੀ ਮੇਰੇ ਕੋਲ ਬੜੇ ਫੋਨ ਆਉਂਦੇ ਆ, ਬੜੇ ਬੜੇ ਵੱਡੇ ਕੇਸ ਆਉਂਦੇ ਆ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਰੇ ਚੜ੍ਹਦੀ ਕਲਾ 'ਚ ਨੇ। ਅੱਜ ਇੱਕ ਇੱਕ ਦਾ ਸਬੂਤ ਦੇਣ ਨੂੰ ਵੀ ਦਾਸ ਤਿਆਰ ਹੈ। ਗੁਰਬਾਣੀ ਨੇ ਕਿਹਨੂੰ ਕਿਹਨੂੰ ਠੀਕ ਕੀਤਾ। ਅੱਜ ਮਿੰਟੋ ਮਿੰਟੋ ਮਿੰਟੀ ਆਪਾਂ ਧਰਮ ਬਦਲ ਦਿੰਦੇ ਆ, ਮਿੰਟੋ ਮਿੰਟੀ ਦੁੱਖ ਆਇਆ ਸੀ ਜੋ ਕੁਝ ਕਹਿ ਕਹਿੰਦੇ ਨੇ ਲੋਕ ਅਸੀਂ ਕਰਨ ਨੂੰ ਤਿਆਰ ਆ, ਪਰ ਜਿਹੜਾ ਗੁਰੂ ਕਹਿੰਦਾ ਵੀ ਬਾਣੀ ਪੜ੍ਹ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਸਾਧ ਸੰਗਤ ਤੋਂ ਗੁਰਬਾਣੀ ਤਾਂ ਅਸੀਂ ਪੜ੍ਹਦੇ ਨਹੀਂ। ਜਦੋਂ ਗੁਰਬਾਣੀ ਨਹੀਂ ਪੜ੍ਹਦੇ ਫਿਰ ਸਾਰੇ ਦੁੱਖ ਸਾਡੇ ਕੋਲ ਆਉਂਦੇ ਨੇ। ਇਸ ਲਈ ਬੇਨਤੀ ਹੈ, ਇਹ ਮੇਰੀ ਵਿਧੀ ਨੂੰ ਬੜੇ ਧਿਆਨ ਦੇ ਨਾਲ ਸਮਝਣਾ ਕਿ ਸਵਾ ਮਹੀਨਾ ਇਹ ਵਿਧੀ ਤੁਸੀਂ ਕਰਨੀ ਆ। ਜਾਪ ਸਾਹਿਬ ਦਾ ਪਾਠ ਕਰਨਾ ਹੈ। ਨੀਲੇ ਬਸਤਰ ਕੋਸ਼ਿਸ਼ ਕਰੋ ਤੁਹਾਡੇ ਪਾਏ ਹੋਣ, ਨੀਲੇ ਰੰਗ ਦੇ ਸ਼ਹੀਦੀ ਬਸਤਰ, ਜਿਹੜੇ ਸ਼ਹੀਦਾਂ ਦਾ ਨੀਲਾ ਰੰਗ ਹੁੰਦਾ ਹੈ, ਉਹ ਰੰਗ ਤੁਸੀਂ ਪਾਉਣਾ ਹੈ।
ਤੇ ਜਾਪ ਸਾਹਿਬ ਦੇ ਪੰਜ ਪਾਠ ਕਰਨੇ। ਇੱਕ ਜਲ ਰੱਖ ਲੈਣਾ ਕੋਲ, ਉਹਨੂੰ ਢੱਕਣਾ ਨਹੀਂ। ਕਿਸੇ ਕੌਲੀ 'ਚ ਰੱਖ ਲਓ, ਗਲਾਸ 'ਚ ਰੱਖ ਲਓ, ਗੜਵੀ 'ਚ ਰੱਖ ਲਓ, ਕਿਸੇ ਵੀ ਬਰਤਨ 'ਚ ਕੋਲ, ਉਹਨੂੰ ਢੱਕਣਾ ਨਹੀਂ ਜਲ ਨੂੰ। ਤੇ ਅੰਮ੍ਰਿਤ ਵੇਲੇ ਉੱਠ ਕੇ, ਅੰਮ੍ਰਿਤ ਵੇਲੇ ਉੱਠ ਕੇ, ਟਾਈਮ ਅੰਮ੍ਰਿਤ ਵੇਲੇ ਦਾ ਜਿਹਨੂੰ ਵੀ ਕੋਈ ਸੂਟ ਬਹਿੰਦਾ ਉਹ ਕਰੋ। ਕੋਸ਼ਿਸ਼ ਕਰੋ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਤੁਹਾਡੇ ਜਾਪ ਹੋ ਜਾਣ। ਪੰਜ ਪਾਠ ਕਰਨੇ ਆ, ਜੋਤ ਧੂਫ ਲਾ ਕੇ ਤੇ ਗੁਰੂ ਸਾਹਿਬ ਦੇ ਜਿੱਥੇ ਵੀ ਤੁਹਾਡੇ ਘਰ ਆਸਣ ਬਣਿਆ, ਅਸਥਾਨ ਬਣਿਆ, ਉੱਥੇ ਬੈਠ ਜਾਣਾ। ਜੋਤ ਧੂਫ ਲਾ ਕੇ ਇੱਕ ਪਾਣੀ ਦਾ ਗਲਾਸ, ਗੜਵੀ, ਕੌਲੀ ਜੋ ਵੀ ਰੱਖਣਾ ਉਹ ਆਪਣੇ ਕੋਲ ਥੱਲੇ ਰੱਖਣਾ ਤੇ ਪੰਜ ਪਾਠ ਜਾਪ ਸਾਹਿਬ ਦੇ ਤੁਸੀਂ ਪੜ੍ਹਨੇ ਆ ਬੋਲ ਕੇ। ਤੇ ਉਸ ਤੋਂ ਬਾਅਦ ਅਰਦਾਸ ਕਰਨੀ, ਧੰਨ ਧੰਨ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਸਾਡੇ ਤੇ ਕਿਰਪਾ ਕਰ, ਰਹਿਮਤ ਕਰ, ਸਾਡੇ ਤੇ ਦੁੱਖ ਦੀ ਘੜੀ ਆਈ ਹੈ ਜਾਂ ਸਾਡੇ ਕਿਸੇ ਜੀਅ ਤੇ ਆਈ ਹੈ, ਤੇ ਰਾਮ ਰਹਿਮ ਕਰ, ਦਇਆ ਕਰ। ਆਪ ਜੀ ਦੇ ਚਰਨ ਕਮਲਾਂ ਦੇ ਵਿੱਚ ਪੰਜ ਪਾਠ ਜਾਪ ਸਾਹਿਬ ਦੇ ਹੋਏ ਨੇ, ਕਿਰਪਾ ਕਰਕੇ ਹਾਜ਼ਰੀ ਪ੍ਰਵਾਨ ਕਰਨੀ ਤੇ ਸਾਰੇ ਪਰਿਵਾਰ ਨੂੰ ਸੁੱਖ ਸ਼ਾਂਤੀ ਬਖਸ਼ਿਸ਼ ਕਰਨੀ। ਉਸ ਜਲ ਨੂੰ ਉਸ ਤੋਂ ਬਾਅਦ ਆਪਣੇ ਘਰ ਛਿੱਟਾ ਦੇਣਾ ਸ਼ੁਰੂ ਕਰ ਦਿਓ। ਸਾਰਾ ਜਲ ਛਿੱਟਾ ਦੇ ਦੇਣਾ ਤੇ ਕੁਝ ਜਲ ਛਕ ਲੈਣਾ ਸਾਰੇ ਪਰਿਵਾਰ ਨੇ। ਤੇ ਮੈਨੂੰ ਪਤਾ, ਮੈਂ ਭਰੋਸਾ ਰੱਖ ਕੇ ਕਹਿਣਾ ਗੁਰੂ ਤੇ ਕਿ ਤੁਸੀਂ ਜਦੋਂ ਤੁਹਾਨੂੰ ਪੰਜ ਸੱਤ ਦਿਨ ਹੋ ਗਏ ਨਾ ਇਹ ਜਾਪ ਕਰਦਿਆਂ ਨੂੰ, ਤੁਹਾਡੇ ਅੰਦਰੋਂ ਸਾਰਾ ਕਾਲਾ ਜਾਦੂ, ਜੰਤਰ ਮੰਤਰ ਤੰਤਰ ਜਿਹੜੇ ਵੀ ਤੁਹਾਨੂੰ ਆਪਣੇ ਆਪ ਤੇ ਲੱਗਦਾ, ਉਹ ਸਾਰੇ ਠੀਕ ਹੋਣੇ ਸ਼ੁਰੂ ਹੋ ਜਾਣਗੇ। ਗੁਰਬਾਣੀ ਦੇ ਵਿੱਚ ਬੜੀ ਤਾਕਤ ਹੈ, ਗੁਰੂ ਦੇ ਵਿੱਚ ਬੜੀ ਤਾਕਤ ਹੈ। ਜੇ ਆਪਾਂ ਗੁਰਬਾਣੀ ਪੜਾਂਗੇ, ਗੁਰੂ ਤੇ ਭਰੋਸਾ ਰੱਖਾਂਗੇ ਤਾਂ। ਤੇ ਸਾਧ ਸੰਗਤ, ਨੇਮ ਬਣਾਇਆ ਕਰੋ ਗੁਰਦੁਆਰਾ ਸਾਹਿਬ ਜਾਣ ਦਾ, ਹਰ ਰੋਜ਼ ਗੁਰਦੁਆਰਾ ਸਾਹਿਬ ਜਾਇਆ ਕਰੋ। ਦੁੱਖ ਹੀ ਸਾਨੂੰ ਤਾਂ ਲੱਗਦੇ ਆ ਜਦੋਂ ਆਪਾਂ ਗੁਰਦੁਆਰੇ ਸਵੇਰੇ ਸ਼ਾਮ ਜਾਣਾ ਨਹੀਂ, ਗੁਰੂ ਤੇ ਭਰੋਸਾ ਅਸੀਂ ਰੱਖਣਾ ਨਹੀਂ। ਤੇ ਭਰੋਸਾ ਰੱਖਿਆ ਕਰੋ ਭਾਈ। ਇਸ ਵੀਡੀਓ ਦਾ ਬਣਾਉਣ ਦਾ ਇਹੀ ਮਕਸਦ ਸੀ ਕਿ ਤੁਸੀਂ ਜੰਤਰ ਮੰਤਰ ਤੰਤਰ ਵਾਲੇ ਬਾਬਿਆਂ ਕੋਲੋਂ ਬਚੋ। ਇਹ ਸਭ ਫਜ਼ੂਲ ਦੀਆਂ ਗੱਲਾਂ ਨੇ। ਗੁਰਬਾਣੀ ਪੜ੍ਹੋ, ਗੁਰਬਾਣੀ ਦੇ ਨਾਲ ਤੁਹਾਡੇ ਸਾਰੇ ਹੱਲ ਘਰੇ ਬੈਠੇ ਹੋਣਗੇ। ਪੜ੍ਹ ਕੇ ਵੇਖਿਓ। ਇਤਨੀ ਕੁ ਹਾਜ਼ਰੀ ਪ੍ਰਵਾਨ ਕਰਨੀ। ਇਹ ਸਾਰੀ ਵੀਡੀਓ ਆਪਣੇ ਹੋਰ ਸੱਜਣ ਮਿੱਤਰ ਭੈਣ ਭਰਾਵਾਂ ਤੱਕ ਪਹੁੰਚਾਓ ਜਿਹੜੇ ਦੁਖੀ ਨੇ। ਵੇਖੋ, ਕੋਈ ਕਿਸੇ ਬਾਬੇ ਕੋਲ ਜਾਂਦਾ, ਕਿਸੇ ਪੀਰ ਦੀ ਜਗ੍ਹਾ ਤੇ ਜਾਂਦਾ, ਉਹਨਾਂ ਤੋਂ ਜੇ ਹਟ ਕੇ ਉਹ ਬੰਦਾ ਗੁਰਬਾਣੀ ਪੜ੍ਹੇਗਾ ਤੇ ਕੀ ਗੱਲ, ਉਹਦਾ ਫਲ ਤੁਹਾਨੂੰ ਨਾ ਮਿਲੇਗਾ? ਇਸ ਲਈ ਇਹ ਵੀਡੀਓ ਸਾਰਿਆਂ ਤੱਕ ਪਹੁੰਚਾਇਓ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।